ਬਾਬਾ ਜੀ ਨੇ ਬਹੁਤ ਕੁਝ ਦਿੱਤਾ, ਸਭ ਕੁਝ ਉਹਨਾਂ ਦਾ ਹੀ ਦਿੱਤਾ। ਉਹ ਹਰ ਆਸ ਮੁਰਾਦ ਪੂਰੀ ਕਰਦੇ ਆ। ਤੁਸੀਂ ਆਪ ਸੰਗਤਾਂ ਦਾ ਇਕੱਠ ਜਿਹੜਾ ਵੇਖ ਸਕਦੇ ਹੋ ਕਿੰਨਾ, ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ।
ਇੱਥੇ ਗੁਰੂ ਸਾਹਿਬ ਜੀ ਦੀ ਇਤਨੀ ਜ਼ਿਆਦਾ ਕਿਰਪਾ ਹੈ, ਜੋ ਮੰਗੋ ਸੋ ਹੀ ਮਿਲਦਾ ਹੈ। ਕਿਸੇ ਵੇਲੇ ਤੇ ਮੂੰਹੋਂ ਕੁਛ ਕਹਿਣ ਦੀ ਲੋੜ ਵੀ ਨਹੀਂ ਪੈਂਦੀ, ਗੁਰੂ ਸਾਹਿਬ ਮਹਾਰਾਜ ਆਪ ਹੀ ਪੂਰਾ ਕਰ ਦਿੰਦੇ ਹਨ।
ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਆ, ਇਸੇ ਕਰਕੇ ਹਰ ਐਤਵਾਰ ਦੇ ਐਤਵਾਰ ਇੰਨਾ ਇਕੱਠ ਹੁੰਦਾ ਸੰਗਤਾਂ ਦਾ। ਅਸੀਂ ਤੇ ਜਦੋਂ ਇੱਥੇ ਐਂਟਰ ਕਰਦੇ ਆ, ਸਾਡੇ ਇਸ ਰੋਡ ਤੇ ਐਂਟਰ ਕਰਦੇ ਹਾਂ, ਜਿਹੜਾ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਤੇ ਚਲੋ ਜੋ ਆਨੰਦ ਮਿਲਦਾ ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਅਸੀਂ ਜਦੋਂ ਇੱਥੇ ਆਪਣਾ ਐਂਟਰ ਕਰਦੇ ਹਾਂ ਨਾ ਇਸ ਰੋਡ ਦੇ ਉੱਪਰ, ਸਾਡੇ ਮਨ ਨੂੰ ਇੱਕ ਇਹੋ ਜਿਹੀ ਸ਼ਾਂਤੀ ਮਿਲਦੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ ਬੋਲ ਕੇ।
ਇੱਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਗਰੀਬਾਂ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਿਓ, ਸਾਰੀ ਸੰਗਤ ਦਾ ਮਹਾਰਾਜ ਇਸ ਤਰ੍ਹਾਂ ਹੀ ਭਲਾ ਹੁੰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਅਰਦਾਸ ਤੁਹਾਡੀ ਪੂਰੀ ਹੋਵੇ, ਤੁਹਾਨੂੰ ਖੁਸ਼ੀ ਪੂਰੀ ਦਿੱਤੀ ਹੋਵੇ ਮਹਾਰਾਜ ਨੇ, ਉਹ ਸੰਗਤ ਨਾਲ ਸਾਂਝੀ ਕਰ ਦਿਓ ਕੋਈ ਅਰਦਾਸ ਪੇ।
ਕੁਝ ਸਮਾਂ ਪੈ ਗਿਆ ਮੇਰੇ ਉੱਤੇ ਪਿੱਛੇ ਇਸ ਤਰ੍ਹਾਂ ਲੱਗਾ ਵੀ ਜਿਵੇਂ ਮੈਨੂੰ ਹੁਣ ਲੱਗਦਾ ਵੀ ਕਿਸੇ ਪਾਸਿਓਂ ਕੋਈ ਰਾਹ ਨਹੀਂ ਮਿਲ ਰਿਹਾ। ਇੱਥੇ ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਸਥਾਨ ਬਾਬਾ ਦੀਪ ਸਿੰਘ ਦੇ ਦਰ ਤੇ ਮਹਾਰਾਜ ਦੇ ਆ ਕੇ ਅਰਦਾਸ ਬੇਨਤੀ ਕੀਤੀ। ਉਸ ਵੇਲੇ ਮੇਰੇ ਐਡੀ ਮਾੜੀ ਹਾਲਾਤ ਸੀ, ਮੇਰੀਆਂ ਅੱਖਾਂ 'ਚੋਂ ਰੋਣ ਦੇ ਅੱਥਰੂ ਵਹਿ ਰਹੇ ਸਨ। ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਮਹਾਰਾਜ ਮੇਰਾ ਪਰਦਾ ਆਪ ਉਹ ਕੱਜਿਆ, ਜਿਹੜਾ ਮੈਂ ਇਸ ਸੰਗਤ ਵਿੱਚ ਦੱਸਣਾ ਵੀ ਨਹੀਂ ਚਾਹੁੰਦਾ। ਮੈਂ ਏਡੇ ਵੱਡੇ ਗੁਨਾਹ ਗੁਨਾਹ ਹਾਂ, ਮਹਾਰਾਜ ਮੈਨੂੰ ਆਪ ਹੀ ਬਖਸ਼ ਲੈਣ ਸੱਚੇ ਪਾਤਸ਼ਾਹ ਜੀ।
ਅਸੀਂ ਜੰਮੂ ਤੋਂ ਆਏ ਹਾਂ।
ਤੇ ਪਹਿਲਾਂ ਵੀ ਇਹ ਚੁਪਹਿਰਾ ਜਾਪ ਤੇ ਹਾਜ਼ਰੀ ਭਰੀ?
ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰੀ ਆਏ।
ਹਾਂਜੀ।
ਕਿਵੇਂ ਦਾ ਆਨੰਦ ਮਹਿਸੂਸ ਹੁੰਦਾ, ਕਿਉਂਕਿ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ?
ਬਹੁਤ ਆਨੰਦ ਹੈ ਜੀ।
ਹਾਂਜੀ, ਤੇ ਤੁਸੀਂ ਵਧੀਆ ਲੱਗਦਾ ਜੀ।
ਹਾਂ, ਬਹੁਤ ਵਧੀਆ ਲੱਗੇ ਦਾ ਪਿਆ ਸਾਨੂੰ। ਹਾਂਜੀ।
ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ। ਸੋ ਦਰਸ਼ਨ ਕਰਵਾਵਾਂਗੇ ਤੁਹਾਨੂੰ ਉਸ ਪਵਿੱਤਰ ਅਸਥਾਨ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਹਰ ਐਤਵਾਰ ਨੂੰ ਦੇਸ਼ਾਂ ਵਿਦੇਸ਼ਾਂ ਤੋਂ, ਸ਼ਹਿਰਾਂ ਕਸਬਿਆਂ ਤੋਂ ਸੰਗਤ ਪਹੁੰਚਦੀ ਹੈ, ਕਿਉਂਕਿ ਇੱਥੇ ਆ ਕੇ ਹਰ ਇੱਕ ਦੀ ਜਿਹੜੀ ਕਿ ਆਸ ਪੂਰੀ ਹੁੰਦੀ ਹੈ। ਜੋ ਕੋਈ ਵੀ ਇੱਥੇ ਆ ਕੇ ਅਰਦਾਸ ਕਰਦਾ ਹੈ ਤਾਂ ਉਸ ਦੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਰਦਾਸ ਪੂਰੀ ਕਰਦੇ ਨੇ। ਸੋ ਖੁਸ਼ੀਆਂ ਪ੍ਰਾਪਤ ਕਰਨ ਲਈ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਅੰਦਰ ਜੇ ਗੱਲ ਕਰੀ ਤਾਂ ਅੰਦਰ ਸੰਗਤ ਬਹੁਤ ਜ਼ਿਆਦਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਜੇ ਰਸਤੇ ਦੀ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਰਸਤੇ ਵਿੱਚ ਸੰਗਤ ਬੈਠੀ ਜਿਹੜੀ ਕਿ ਪਾਠ ਕਰ ਰਹੀ ਹੈ, ਨਿਤਨੇਮ ਕਰ ਰਹੀ ਹੈ, ਕਿਉਂਕਿ ਬਾਰਾਂ ਵਜੇ ਚੁਪਹਿਰਾ ਜਾਪ ਸ਼ੁਰੂ ਹੋ ਜਾਂਦਾ ਤੇ ਸੰਗਤਾਂ ਵੱਲੋਂ ਲਾਈਨਾਂ ਵਿੱਚ ਬੈਠ ਕੇ ਬੜੇ ਆਰਾਮ ਦੇ ਨਾਲ ਹੀ ਸਤਿਨਾਮ ਵਾਹਿਗੁਰੂ ਜਾਪ ਕੀਤਾ ਜਾਂਦਾ ਹੈ। ਚੁਪਹਿਰਾ ਜਾਪ ਜਦੋਂ ਸ਼ੁਰੂ ਹੁੰਦਾ ਤਾਂ ਹੱਥਾਂ ਵਿੱਚ ਗੁਟਕਾ ਸਾਹਿਬ ਫੜ ਕੇ, ਪੋਥੀਆਂ ਫੜ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਹਨ। ਸੋ ਸੰਗਤਾਂ ਦੀ ਆਸ ਬਹੁਤ ਜ਼ਿਆਦਾ ਹੈ। ਇਸ ਜਗ੍ਹਾ ਤੇ ਆ ਕੇ ਤੁਸੀਂ ਦੇਖੋਗੇ ਤਾਂ ਥੋੜ੍ਹੀ ਦੇਰ ਵਿੱਚ ਹੀ ਇੱਥੇ ਪੈਰ ਰੱਖਣ ਨੂੰ ਤੁਹਾਨੂੰ ਜਗ੍ਹਾ ਨਹੀਂ ਮਿਲਣੀ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤ ਇੱਥੇ ਪਹੁੰਚਦੀ ਹੈ। ਸੋ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਪਾਠ ਸੁਣ ਰਹੀਆਂ ਨੇ, ਸਰਵਣ ਕਰ ਰਹੀਆਂ ਨੇ, ਕੀਰਤਨ ਸਰਵਣ ਕਰ ਰਹੀਆਂ ਨੇ ਤੇ ਇਸੇ ਤਰ੍ਹਾਂ ਹੀ ਥੋੜੀ ਦੇਰ ਵਿੱਚ ਚੁਪਹਿਰਾ ਜਾਪ ਸ਼ੁਰੂ ਹੋਵੇਗਾ ਅਤੇ ਉਸ ਤੋਂ ਬਾਅਦ ਧੰਨ ਧੰਨ ਬਾਬਾ ਦੀਪ ਸਿੰਘ ਖੁਸ਼ੀਆਂ ਪ੍ਰਾਪਤ ਕਰਨ ਲਈ ਚੁਪਹਿਰਾ ਜਾਪ ਵਿੱਚ ਸੰਗਤ ਹਾਜ਼ਰੀ ਭਰੇਗੀ। ਚੁਪਹਿਰਾ ਜਾਪ ਜਦੋਂ ਸ਼ੁਰੂ ਹੁੰਦਾ ਤਾਂ ਸੁਖਮਨੀ ਸਾਹਿਬ ਦੇ ਪਾਠ ਸੰਗਤ ਬੈਠ ਕੇ ਇਸੇ ਤਰ੍ਹਾਂ ਆਰਾਮ ਨਾਲ, ਪਿਆਰ ਨਾਲ ਪੜ੍ਹਦੀਆਂ ਨੇ, ਕਿਉਂਕਿ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਜੇ ਸੇਵਾ ਦੀ ਗੱਲ ਕਰੀਏ ਤਾਂ ਤੁਹਾਨੂੰ ਜਦੋਂ ਤੁਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੇ ਹੋ ਤਾਂ ਤੁਹਾਨੂੰ ਆਲੇ ਦੁਆਲੇ ਸੇਵਾਦਾਰ ਸੇਵਾ ਕਰਦੇ ਮਿਲਣਗੇ। ਸੰਗਤ ਬਾਹਰੋਂ ਆ ਕੇ ਸੇਵਾ ਕਰਦੀ ਹੈ ਤੇ ਆਪਣਾ ਜਨਮ ਸਫਲ ਕਰਦੀ ਹੈ, ਕਿਉਂਕਿ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਕਿੱਥੋਂ ਆਏ ਹੋ ਜੀ?
ਅਸੀਂ ਇੱਥੋਂ ਖੰਡ ਵਾਲੇ ਤੋਂ ਆਇਆ, ਕਨੂਪੁਰ ਤੋਂ।
ਸੰਗਤ ਦੀ ਬਹੁਤ ਜ਼ਿਆਦਾ ਆਸਥਾ ਹੈ, ਹਰ ਐਤਵਾਰ ਨੂੰ ਆਉਂਦੇ ਹੋ ਤੁਸੀਂ?
ਹਾਂਜੀ, ਹਰ ਐਤਵਾਰ ਆਈਦਾ।
ਕੋਈ ਐਸੀ ਮੁਰਾਦ ਜਨ ਤੁਸੀਂ ਅਰਦਾਸ ਬੇਨਤੀ ਧੰਨ ਧੰਨ ਬਾਬਾ ਦੀਪ ਸਿੰਘ ਅੱਗੇ ਕੀਤੀ ਹੋਵੇ ਤੇ ਉਹ ਪੂਰੀ ਹੋਈ ਹੋਵੇ?
ਬਾਬਾ ਜੀ ਨੇ ਬਹੁਤ ਕੁਝ ਦਿੱਤਾ, ਸਭ ਕੁਝ ਉਹਨਾਂ ਦਾ ਹੀ ਦਿੱਤਾ। ਉਹ ਹਰ ਆਸ ਮੁਰਾਦ ਪੂਰੀ ਕਰਦੇ ਆ। ਤੁਸੀਂ ਆਪ ਸੰਗਤਾਂ ਦਾ ਇਕੱਠ ਜਿਹੜਾ ਵੇਖ ਸਕਦੇ ਹੋ ਕਿੰਨਾ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ। ਇੱਥੇ ਕਰਕੇ ਜਿਹੜੀ ਸੰਗਤ ਹੁਮ ਹੁਮਾ ਕੇ ਹਰ ਐਤਵਾਰ ਬਾਬਾ ਜੀ ਦੇ ਚੁਪਹਿਰੇ ਸਾਹਿਬ ਦੀ ਹਾਜ਼ਰੀ ਭਰਦੇ ਨੇ, ਬਾਬਾ ਜੀ ਦਾ ਸ਼ੁਕਰਾਨਾ ਕਰਦੇ ਨੇ, ਉਹਨਾਂ ਦੀਆਂ ਦਿੱਤੀਆਂ ਦਾਤਾਂ ਦਾ ਧੰਨਵਾਦ ਕਰਦੇ ਨੇ ਤੇ ਉਹਨਾਂ ਦੇ ਕੋਲੋਂ ਜੋ ਵੀ ਜ਼ਰੂਰਤਾਂ ਆਪਣੀਆਂ ਪੂਰੀਆਂ ਕਰਦੇ ਨੇ। ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਆ। ਇਸੇ ਕਰਕੇ ਹਰ ਐਤਵਾਰ ਦੇ ਐਤਵਾਰ ਇੰਨਾ ਇਕੱਠ ਹੁੰਦਾ ਸੰਗਤਾਂ ਦਾ ਤੇ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਆ।
ਤੁਹਾਨੂੰ ਕਿੰਨਾ ਸਮਾਂ ਇੱਥੇ ਆਉਂਦੇ ਨੂੰ ਹੋ ਗਿਆ?
ਮੈਨੂੰ ਵੀਰ ਜੀ ਘੱਟੋ ਘੱਟ ਕੋਈ ਸਾਲ ਡੇਢ ਸਾਲ ਦੇ ਕਰੀਬ ਹੋਇਆ, ਜ਼ਿਆਦਾ ਲੰਮਾ ਸਮਾਂ ਨਹੀਂ ਹੋਇਆ। ਮੈਂ ਝੂਠ ਨਹੀਂ ਬੋਲਣਾ ਚਾਹੁੰਦਾ ਵੀ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ ਜਦੋਂ ਦੇਖੀਦਾ ਕਿ ਇੱਕ ਤਾਂ ਸੰਗਤ ਦੇ ਦਰਸ਼ਨ ਹੁੰਦੇ ਨੇ ਤੇ ਗੁਰਬਾਣੀ ਦਾ ਪ੍ਰਵਾਹ ਚੱਲਦਾ, ਚੁਪਹਿਰਾ ਜਾਪ ਹੁੰਦਾ, ਤਾਂ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਅਸੀਂ ਤੇ ਜਦੋਂ ਇੱਥੇ ਐਂਟਰ ਕਰਦੇ ਹਾਂ, ਸਾਡੇ ਇਸ ਰੋਡ ਤੇ ਐਂਟਰ ਕਰਦੇ ਹਾਂ, ਜਿਹੜਾ ਮਨ ਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਤੇ ਚਲੋ ਜੋ ਆਨੰਦ ਮਿਲਦਾ ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਅਸੀਂ ਜਦੋਂ ਇੱਥੇ ਆਪਣਾ ਐਂਟਰ ਕਰਦੇ ਹਾਂ ਨਾ ਇਸ ਰੋਡ ਦੇ ਉੱਪਰ, ਸਾਡੇ ਮਨ ਨੂੰ ਇੱਕ ਇਹੋ ਜਿਹੀ ਸ਼ਾਂਤੀ ਮਿਲਦੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ ਬੋਲ ਕੇ। ਹਾਂਜੀ।
ਜਦੋਂ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਸੇਵਾਦਾਰ ਵੀ ਸੇਵਾ ਕਰਨ ਲਈ ਪਹੁੰਚਦੇ ਨੇ, ਸੇਵਾ ਕਰਨ ਨਾਲ ਹੀ ਜਿਹੜਾ ਕਿ ਜਨਮ ਸਫਲ ਹੁੰਦਾ। ਤੁਸੀਂ ਜਦੋਂ ਉਹਨੇ ਦੇਖਦੇ ਕਿ ਸੇਵਾਦਾਰ ਸੇਵਾ ਕਰਦੇ ਨੇ, ਉਦੋਂ ਕਿਵੇਂ ਦਾ ਮਨ ਨੂੰ ਸਕੂਨ ਮਿਲਦਾ?
ਬਾਬਾ ਜੀ ਦੇ ਘਰ ਦੀ ਸੇਵਾ ਕਰਦੇ ਬਹੁਤ ਮਨ ਨੂੰ ਸਕੂਨ ਮਿਲਦਾ, ਬਹੁਤ ਸ਼ਾਂਤੀ ਮਿਲਦੀ ਆ। ਪਹਿਲੀ ਤਾਂ ਗੱਲ ਵੀਰ ਜੀ ਗੱਲ ਇਹ ਆ ਕਿ ਜਿੰਨੀ ਸੰਗਤ ਆ, ਹੁਣ ਤੁਸੀਂ ਸੰਗਤ ਦੇ ਵਿੱਚ ਸੇਵਾ ਕਰਨੀ ਚਾਹੋ ਤਾਂ ਵੀ ਨਹੀਂ ਕਰ ਸਕਦੇ। ਤੁਹਾਡਾ ਮਨ ਵੀ ਜੇ ਕਰੇ ਨਾ ਕਿ ਮੈਂ ਸੰਗਤ ਦੇ ਵਿੱਚ ਜਾ ਕੇ ਸੇਵਾ ਕਰਾਂ, ਨਹੀਂ ਸੇਵਾ ਮਿਲਦੀ ਨਹੀਂ ਗੀ। ਬਹੁਤ ਵੱਡੇ ਭਾਗਾਂ ਦੇ ਨਾਲ ਸੇਵਾ ਮਿਲਦੀ ਹੈ ਗੁਰੂ ਘਰ ਦੀ। ਤੇ ਵੈਸੇ ਵੀ ਬਾਬਾ ਜੀ ਦਾ ਹੁਣ ਇੰਨਾ ਜ਼ਿਆਦਾ ਬੱਚੇ ਆ ਤੇ ਇੰਨੀ ਜ਼ਿਆਦਾ ਸੰਗਤ ਹੋਣ ਕਰਕੇ ਸੇਵਾ ਦਾ ਬਹੁਤ ਘੱਟ ਮੌਕਾ ਮਿਲਦਾ।
ਸੋ ਤੁਸੀਂ ਦੇਖਿਆ ਕਿ ਸੰਗਤ ਇੱਥੇ ਬਹੁਤ ਜ਼ਿਆਦਾ ਪਹੁੰਚਦੀ ਹੈ, ਬਹੁਤ ਹੀ ਜਿਹੜਾ ਕਿ ਆਨੰਦ ਆਉਂਦਾ ਜਦੋਂ ਕਹਿੰਦੇ ਨੇ ਕਿ ਜਦੋਂ ਇਸ ਅਸਥਾਨ ਵੱਲ, ਪਵਿੱਤਰ ਅਸਥਾਨ ਵੱਲ ਜੋ ਸੰਗਤ ਆਉਂਦੀ ਹੈ ਤਾਂ ਰਸਤੇ ਤੋਂ ਹੀ ਆਨੰਦ ਜਿਹੜਾ ਕਿ ਘਰ ਤੋਂ ਹੀ ਆਨੰਦ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ। ਸੋ ਸੰਗਤ ਹੋਰ ਵੀ ਦੂਰੋਂ ਦੂਰੋਂ ਪਹੁੰਚੀ ਹੈ। ਕਿੱਥੋਂ ਆਏ ਤੁਸੀਂ?
ਅਸੀਂ ਜੰਮੂ ਤੋਂ ਆਏ ਹਾਂ।
ਤੇ ਪਹਿਲਾਂ ਵੀ ਇਹ ਚੁਪਹਿਰਾ ਜਾਪ ਤੇ ਹਾਜ਼ਰੀ ਭਰੀ?
ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਕਿਵੇਂ ਦਾ ਆਨੰਦ ਮਹਿਸੂਸ ਹੁੰਦਾ, ਕਿਉਂਕਿ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ?
ਹਾਂਜੀ। ਬਹੁਤ ਆਨੰਦ ਹੈ ਜੀ।
ਤੇ ਤੁਸੀਂ ਵਧੀਆ ਲੱਗਦਾ ਜੀ।
ਬਹੁਤ ਵਧੀਆ ਲੱਗੇ ਦਾ ਪਿਆ ਸਾਨੂੰ, ਹਾਂਜੀ।
ਇੱਥੇ ਆ ਕੇ ਸਭ ਦੀਆਂ ਜਿਹੜੀ ਕਿ ਝੋਲੀਆਂ ਭਰ ਜਾਂਦੀਆਂ ਨੇ, ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਵੀ ਆਏ ਹੋ ਅਰਦਾਸ ਕਰਨ ਲਈ, ਕਿੰਨੀ ਕੁ ਆਸਥਾ ਹੁੰਦੀ ਹੈ ਜਦੋਂ ਅਰਦਾਸ ਕੀਤੀ?
ਬਹੁਤ ਜ਼ਿਆਦਾ ਆਸ ਇੱਥੇ ਆਏ ਹਾਂ ਅਸੀਂ ਅਰਦਾਸ ਕਰਨ, ਸਾਡੀਆਂ ਬਾਬਾ ਅਰਦਾਸਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਜਦੋਂ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ, ਤਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਕਿ ਸੇਵਾ ਕਰਦੇ ਹੋਏ, ਕਿਉਂਕਿ ਇੱਥੇ ਆ ਕੇ ਹਰ ਕੋਈ ਸੇਵਾ ਕਰਦਾ ਤਾਂ ਬਾਣੀ ਪੜ੍ਹਦਾ ਤੇ ਉਸ ਦਾ ਜਨਮ ਸਫਲ ਹੁੰਦਾ, ਤਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਸੋ ਦਰਸ਼ਨ ਕਰਵਾਵਾਂਗੇ ਤੁਹਾਨੂੰ ਜਿਹੜੇ ਕਿ ਗੇਟ ਦੀ, ਜਿੱਥੋਂ ਕਿ ਸੰਗਤ ਅੰਦਰ ਦਰਸ਼ਨ ਕਰਨ ਲਈ ਜਾਂਦੀ ਹੈ। ਸੋ ਬੜੀ ਲੰਬੀ ਲਾਈਨ ਲੱਗੀ ਹੁੰਦੀ ਹੈ ਔਰ ਬਹੁਤ ਸਮਾਂ ਲੱਗਦਾ ਅੰਦਰ ਦਰਸ਼ਨ ਕਰਨ ਦੇ ਲਈ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਰ ਤੇ ਖੁਸ਼ੀਆਂ ਪ੍ਰਾਪਤ ਕਰਨ ਲਈ। ਸੋ ਲਾਈਨਾਂ ਦੇ ਵਿੱਚ ਲੱਗ ਕੇ ਵਾਹਿਗੁਰੂ ਦਾ ਜਾਪ ਕੀਤਾ ਜਾਂਦਾ ਹੈ, ਸੇਵਾ ਕੀਤੀ ਜਾਂਦੀ ਹੈ, ਸੋ ਅਰਦਾਸਾਂ ਬੇਨਤੀਆਂ ਵੀ ਕੀਤੀ ਜਾਂਦੀਆਂ ਹਨ। ਬਹੁਤ ਹੀ ਜ਼ਿਆਦਾ ਜਿਹੜੀ ਕਿ ਆਸਥਾ ਸੰਗਤ ਦੀ ਜੁੜੀ ਹੋਈ ਹੈ ਇਸ ਦਰ ਤੇ।
ਹਾਂਜੀ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਪਵਿੱਤਰ ਸਥਾਨ ਹੈ। ਇਸ ਤੇ ਸ਼ਹੀਦਾਂ ਸਾਹਿਬ ਜੀ ਵਿਖੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਇੱਥੇ ਗੁਰੂ ਸਾਹਿਬ ਜੀ ਦੀ ਇਤਨੀ ਜ਼ਿਆਦਾ ਕਿਰਪਾ ਹੈ, ਜੋ ਮੰਗੋ ਸੋ ਹੀ ਮਿਲਦਾ ਹੈ। ਕਿਸੇ ਵੇਲੇ ਤੇ ਮੂੰਹੋਂ ਕੁਛ ਕਹਿਣ ਦੀ ਲੋੜ ਵੀ ਨਹੀਂ ਪੈਂਦੀ, ਗੁਰੂ ਸਾਹਿਬ ਮਹਾਰਾਜ ਆਪ ਹੀ ਪੂਰਾ ਕਰ ਦਿੰਦੇ ਹਨ। ਸੱਚੇ ਪਾਤਸ਼ਾਹ ਜੀ, ਸਾਨੂੰ ਇਸ ਸਥਾਨ ਤੇ ਆਉਂਦਿਆਂ ਮਹਾਰਾਜ ਦੀ ਮਿਹਰ ਦੇ ਨਾਲ ਬਹੁਤ ਚਿਰ ਹੋ ਗਿਆ ਹੈ। ਅਜੇ ਤੱਕ ਜੋ ਮਨ ਦੇ ਵਿੱਚ ਕਦੀ ਸੋਚੀਦਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਹੀ ਬਾਬਾ ਦੀਪ ਸਿੰਘ ਜੀ ਸਿਰ ਤੇ ਹੱਥ ਰੱਖ ਕੇ ਸਾਰੀਆਂ ਮਨੋਕਾਮਨਾ ਆਪ ਹੀ ਪੂਰੀਆਂ ਕਰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਇਹੋ ਅਰਦਾਸ ਕਰਦੇ ਹਾਂ, ਇੱਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਗਰੀਬਾਂ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਿਓ, ਸਾਰੀ ਸੰਗਤ ਦਾ ਮਹਾਰਾਜ ਇਸ ਤਰ੍ਹਾਂ ਹੀ ਭਲਾ ਹੁੰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਅਰਦਾਸ ਤੁਹਾਡੀ ਪੂਰੀ ਹੋਵੇ, ਤੁਹਾਨੂੰ ਖੁਸ਼ੀ ਪੂਰੀ ਦਿੱਤੀ ਹੋਵੇ ਮਹਾਰਾਜ ਨੇ, ਉਹ ਸੰਗਤ ਨਾਲ ਸਾਂਝੀ ਕਰ ਦਿਓ ਕੋਈ ਅਰਦਾਸ ਪੇ, ਕਿਉਂਕਿ ਸੰਗਤ ਦੀ ਆਸਥਾ ਬਹੁਤ ਜ਼ਿਆਦਾ।
ਨਹੀਂ ਨਹੀਂ ਨਹੀਂ
ਜਦੋਂ ਅਸੀਂ ਇਸ ਦਰ ਤੇ ਆ ਕੇ ਅਰਦਾਸ ਕਰਦੇ ਹਾਂ, ਸਾਡੀ ਬਾਬਾ ਜੀ ਪੂਰੀ ਕਰਦੇ ਨੇ, ਤਾਂ ਸਾਨੂੰ ਸੰਗਤ ਨਾਲ ਸਾਂਝੀ ਕਰਨੀ ਤਾਂ ਜੋ ਸੰਗਤ ਨੂੰ ਵੀ ਪਤਾ ਲੱਗੇ ਕਿ ਇਸ ਦਰ ਤੇ ਆ ਕੇ ਕੋਈ ਵੀ ਖਾਲੀ ਹੱਥ ਨਹੀਂ ਮੁੜਦਾ।
ਮੈਂ ਦੱਸਣਾ ਨਹੀਂ ਚਾਹੁੰਦਾ।
ਬਿਲਕੁਲ ਜੀ, ਕੋਈ ਵੀ ਅਰਦਾਸ ਬੇਨਤੀ ਤੁਸੀਂ ਸਾਂਝੀ ਕਰ ਸਕਦੇ ਹੋ।
ਕੁਝ ਸਮਾਂ ਪੈ ਗਿਆ ਮੇਰੇ ਉੱਤੇ ਪਿੱਛੇ ਇਸ ਤਰ੍ਹਾਂ ਲੱਗਾ ਵੀ ਜਿਵੇਂ ਮੈਨੂੰ ਹੁਣ ਮੈਨੂੰ ਲੱਗਦਾ ਵੀ ਕਿਸੇ ਪਾਸਿਓਂ ਕੋਈ ਰਾਹ ਨਹੀਂ ਮਿਲ ਰਿਹਾ। ਇੱਥੇ ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਸਥਾਨ ਬਾਬਾ ਦੀਪ ਸਿੰਘ ਦੇ ਦਰ ਤੇ ਮਹਾਰਾਜ ਦੇ ਆ ਕੇ ਅਰਦਾਸ ਬੇਨਤੀ ਕੀਤੀ। ਉਸ ਵੇਲੇ ਮੇਰੇ ਐਡੀ ਮਾੜੀ ਹਾਲਾਤ ਸੀ, ਮੇਰੀਆਂ ਅੱਖਾਂ 'ਚੋਂ ਰੋਣ ਦੇ ਅੱਥਰੂ ਵਹਿ ਰਹੇ ਸਨ। ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਮਹਾਰਾਜ ਮੇਰਾ ਪਰਦਾ ਆਪ ਉਹ ਕੱਜਿਆ, ਜਿਹੜਾ ਮੈਂ ਇਸ ਸੰਗਤ ਵਿੱਚ ਦੱਸਣਾ ਵੀ ਨਹੀਂ ਚਾਹੁੰਦਾ। ਮੈਂ ਐਡੇ ਵੱਡੇ ਗੁਨਾਹ ਗੁਨਾਹ ਹਾਂ, ਮਹਾਰਾਜ ਮੈਨੂੰ ਆਪ ਹੀ ਬਖਸ਼ ਦੇਣ ਸੱਚੇ ਪਾਤਸ਼ਾਹ ਜੀ।
ਬਿਲਕੁਲ ਜੀ। ਸੋ ਇਸ ਦਰ ਤੇ ਆ ਕੇ ਜਿਹੜੇ ਕਿ ਅਰਦਾਸਾਂ ਬੇਨਤੀਆਂ ਹੁੰਦੀਆਂ ਨੇ, ਜਿਹੜੇ ਗੁਨਾਹ ਕੀਤੇ ਹੁੰਦੇ ਨੇ ਵਾਹਿਗੁਰੂ ਆਪ ਹੀ ਮਾਫ ਕਰਦੇ, ਕਿਉਂਕਿ ਜਦੋਂ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ, ਅਰਦਾਸਾਂ ਕੀਤੀ ਜਾਂਦੀਆਂ ਨੇ, ਤਾਂ ਸਭ ਦੇ ਗੁਨਾਹ ਜਿਹੜੇ ਕਿ ਮੁਆਫ ਹੋ ਜਾਂਦੇ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ, ਜਿੱਥੇ ਕਿ ਚੁਪਹਿਰਾ ਜਾਪ ਹੁੰਦਾ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਬੜੀ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਤਾਂ ਇਸ ਅ, ਅਸਥਾਨ ਤੇ ਅੰਦਰ ਮੱਥਾ ਟੇਕਣ ਲਈ ਸੰਗਤ ਜਾਂਦੀ ਹੈ। ਸੋ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਹੈ ਔਰ ਸੰਗਤ ਲਾਈਨਾਂ ਦੇ ਵਿੱਚ ਲੱਗ ਕੇ ਅ, ਵਾਹਿਗੁਰੂ ਦਾ ਜਾਪ ਕਰਦੇ ਹੋਏ ਅੰਦਰ ਸੱਚਖੰਡ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਲਈ ਅੰਦਰ ਜਾ ਰਹੀ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਜੀ ਦੇ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਚੁਪਹਿਰਾ ਜਾਪ ਵਿੱਚ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਅ, ਆਉਂਦੀਆਂ ਨੇ ਤੇ ਆਪਣੇ ਆਪ ਨੂੰ ਵਡਭਾਗੀਆਂ ਸਮਝਦੇ, ਕਿਉਂਕਿ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ, ਬਾਣੀ ਪੜ੍ਹੀ ਜਾਂਦੀ ਹੈ। ਸੋ ਬਾਣੀ ਪੜ੍ਹ ਕੇ ਹੀ ਜੀਵਨ ਸਫਲ ਹੁੰਦਾ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅ, ਜਿਹੜਾ ਕਿ ਚੁਪਹਿਰਾ ਜਾਪ ਕੀਤਾ ਜਾਂਦਾ ਹੈ। ਸੋ ਇਸ ਦਰ ਤੇ ਆ ਕੇ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ। ਹਰ ਐਤਵਾਰ ਨੂੰ ਚੁਪਹਿਰਾ ਜਾਪ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਸੋ ਥੋੜੀ ਦੇਰ ਵਿੱਚ ਹੀ ਦੇਖਿਆ ਜਾਵੇ ਤਾਂ ਜਦੋਂ ਚੁਪਹਿਰਾ ਜਾਪ ਸ਼ੁਰੂ ਹੁੰਦਾ ਤਾਂ ਇੱਥੇ ਅ, ਤਿਲ ਸੁੱਟਣ ਨੂੰ ਵੀ ਜਿਹੜੀ ਕਿ ਥਾਂ ਨਹੀਂ ਹੁੰਦੀ, ਕਿਉਂਕਿ ਵੱਡੀ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਖੁਸ਼ੀਆਂ ਵੀ ਅ, ਜਿਹੜੇ ਕਿ ਪੂਰੀਆਂ ਕਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।